ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਦੀ ਜਦ ਅਸੀਂ ਗੱਲ ਕਰਦੇ ਹਾਂ, ਮੁੱਢਲੀ ਸੂਚੀ ਜੋ ਵੋਟਰਾਂ ਦੀ ਤਿਆਰ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਪ੍ਰਸ਼ਾਸਨ ਨੇ ਆਪਣੀ ਸਹਿਮਤੀ ਤਾਂ ਜ਼ਾਹਿਰ ਕੀਤੀ ਹੈ, ਲੇਕਿਨ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਈ ਤਰੀਕੇ ਦੇ ਸਵਾਲ ਖੜੇ ਕੀਤੇ ਨੇ।
ਹੂੰ ਹੂੰ ਅ, ਬਿਲਕੁਲ, ਉਹਨਾਂ ਨੇ ਜਿਹੜਾ ਹੈਗਾ ਮੇਨ ਉਹਨਾਂ ਨੇ ਕਿਹਾ ਕਿ ਇੱਥੇ ਗੈਰ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਬਣੀਆਂ ਹੋਈਆਂ ਨੇ ਕਿ ਉਹਨਾਂ ਦੇ ਨਾਮ ਦੇ ਨਾਲ ਸਿੰਘ ਅਤੇ ਕੌਰ ਵੀ ਜਿਹੜਾ ਹੈ ਨਹੀਂ ਹੈਗਾ।
ਜੀ।
ਇੱਕ ਹੋਰ ਓਬਜੈਕਸ਼ਨ ਲਗਾਇਆ ਕਿ ਫੋਟੋਆਂ ਕਿਉਂ ਹਟਾਈਆਂ ਗਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ 'ਚ ਕਲੀਅਰ ਕੱਟ ਹੈ ਕਿ ਸਿਰਫ ਸਹਿਜਧਾਰੀ ਸਿੱਖ ਆਪਾਂ ਕਹਿ ਲਈਏ ਕਿ ਜਾਂ ਕੇਸਾਧਾਰੀ ਸਿੱਖ ਤੇ ਅੰਮ੍ਰਿਤਧਾਰੀ ਸਿੱਖ ਹੀ ਜਿਹੜਾ ਹੈ ਉਹ ਵੋਟ ਪਾ ਸਕਦਾ ਹੈ।
ਹੂੰ
ਜਿਨ੍ਹਾਂ ਨੇ ਯੂਕੇ ਦਾ ਨਾ ਇੱਕ ਸਿਸਟਮ ਹੈਗਾ ਕਿ ਬਹੁਤ ਸਾਰੇ ਜਿਹੜੇ ਆਪਾਂ ਕਹਿ ਲਈਏ ਕਿ ਜਿਹੜੇ ਕਲਾਸੀਫਾਈਡ ਡਾਕੂਮੈਂਟ ਨਹੀਂ ਹੁੰਦੇ, ਜਿਹੜੇ ਕਿ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਤਕਰੀਬਨ ਤੀਹ ਕੁ ਸਾਲਾਂ ਬਾਅਦ ਜਿਹੜਾ ਹੈ ਨਸ਼ਰ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫਾਈਲਾਂ ਹੁੰਦੀਆਂ ਨੇ। ਤੇ ਜਿੱਦਾਂ ਤੁਸੀਂ ਕਿਹਾ ਕਿ ਦੋ ਹਜ਼ਾਰ ਚੌਦਾਂ, ਤੇਰਾਂ ਚੌਦਾਂ ਦੇ ਵਿੱਚ ਤੇ ਉੱਨੀ ਸੌ ਚੁਰਾਸੀ ਨੂੰ ਜਿਹੜਾ ਹੁੰਦਾ ਹੈਗਾ ਘੱਲੂਘਾਰਾ ਹੁੰਦਾ ਹੈ, ਭਾਰਤੀ ਹਕੂਮਤ, ਭਾਰਤੀ ਜਿਹੜੀ ਆਰਮੀ ਹੈਗੀ ਹੈ ਉਹ ਦਰਬਾਰ ਸਾਹਿਬ ਤੇ ਹਮਲਾ ਕਰਦੀ ਹੈਗੀ ਹੈ। ਹੁਣ ਉਦੋਂ ਇਹਨਾਂ ਨੂੰ ਇੰਨਾ ਕੁ ਤੇ ਪਤਾ ਲੱਗ ਗਿਆ ਕਿ ਜਦੋਂ ਫਾਈਲਾਂ ਖੁੱਲੀਆਂ ਕਿ ਕਿਤੇ ਨਾ ਕਿਤੇ ਸ਼ਮੂਲੀਅਤ ਸੇ ਸੀ, ਕਿਉਂਕਿ ਇਹ ਮਸਲਾ ਇੱਧਰ ਆਇਆ ਸੀ, ਤੇ ਉਹ ਸਲਾਹ ਕਿੰਨੇ ਦਿੱਤੀ ਗਈ? ਕੀ ਉਹ ਸਲਾਹ ਸਿਰਫ ਲਫ਼ਜ਼ਾਂ ਦੀ ਸਲਾਹ ਸੀ ਕਿ ਤੁਸੀਂ ਇਹ ਕੰਮ ਕਰੋ ਜਾਂ ਨਾ ਕਰੋ, ਜਾਂ ਕਿਤੇ ਨਾ ਕਿਤੇ ਉਹ ਫੌਜੀ ਕਾਰਵਾਈ ਦੇ ਵਿੱਚ ਕੋਈ ਸਲਾਹ ਸੀ ਜਾਂ ਕੋਈ ਹੋਰ ਪਲਾਨ ਜਿਹੜਾ ਦਿੱਤਾ ਜਾਣਾ ਸੀ? ਇਹ ਜਿਹੜਾ ਹੈ ਕਿਤੇ ਨਾ ਕਿਤੇ ਜਿਵੇਂ ਸਰਦਾਰ ਤਰਨਜੀਤ ਸਿੰਘ ਢੇਸੀ ਹੋਣਾ ਨੇ ਕਿਹਾ ਕਿ ਅੰਡਰ ਦਾ ਕਾਰਪੇਟ ਇਹ ਚੀਜ਼ਾਂ ਹੈਗੀਆਂ ਨੇ, ਕਿਤੇ ਨਾ ਕਿਤੇ ਇਹਨਾਂ ਨੂੰ ਬਾਹਰ ਇੱਥੇ ਇੰਡੀਪੈਂਡੈਂਟ ਇਨਕੁਆਇਰੀ ਦੀ ਲੋੜ ਹੈਗੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਕਿੰਨੀ ਕੁ ਸ਼ਮੂਲੀਅਤ ਇੱਥੋਂ ਦੀ ਉਸ ਟਾਈਮ ਦੀ ਜਿਹੜੀ ਮਾਰਗਰੇਟ ਥੈਚਰ ਹੋਣਾ ਦੀ ਜਿਹੜੀ ਸਰਕਾਰ ਸੀ ਉਹ ਸੀ, ਕਿਉਂਕਿ ਬਕਾਇਦਾ ਉਹ ਇੰਦਰਾ ਗਾਂਧੀ ਦੇ ਨਾਲ ਉਹਨਾਂ ਦੇ ਜਿਹੜੇ ਸੰਬੰਧ ਨੇ ਕਾਫੀ ਚੰਗੇ ਦੱਸੇ ਜਾਂਦੇ ਨੇ ਉਸ ਸਮਿਆਂ ਦੇ ਵਿੱਚ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਗੱਲ ਪਿਛਲੇ ਲੰਬੇ ਸਮੇਂ ਤੋਂ ਹੋ ਰਹੀ ਹੈ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਹੀ ਸਰਕਾਰ ਨੇ ਡੀਸੀ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਕਿ ਤਿਆਰੀਆਂ ਸ਼ੁਰੂ ਕਰੋ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਸੀਗਾ ਕਿ ਚੋਣਾਂ ਦੀ ਜੋ ਲਿਸਟ ਹੈਗੀ ਹੈ ਵੋਟਰਾਂ ਦੀ, ਉਹ ਪੂਰੀ ਤਰੀਕੇ ਦੇ ਨਾਲ ਬਣਾ ਲਿੱਤੀ ਜਾਏ, ਲੇਕਿਨ ਸਾਲ ਦੋ ਹਜ਼ਾਰ ਤੇਈ ਤੋਂ ਪੂਰਾ ਮਾਮਲਾ ਲਟਕਿਆ ਹੋਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਦੀ ਜਦ ਅਸੀਂ ਗੱਲ ਕਰਦੇ ਹਾਂ, ਮੁੱਢਲੀ ਸੂਚੀ ਜੋ ਵੋਟਰਾਂ ਦੀ ਤਿਆਰ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਪ੍ਰਸ਼ਾਸਨ ਨੇ ਆਪਣੀ ਸਹਿਮਤੀ ਤਾਂ ਜ਼ਾਹਿਰ ਕੀਤੀ ਹੈ, ਲੇਕਿਨ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਈ ਤਰੀਕੇ ਦੇ ਸਵਾਲ ਖੜੇ ਕੀਤੇ ਨੇ।
ਹੂੰ ਹੂੰ ਅ, ਬਿਲਕੁਲ, ਉਹਨਾਂ ਨੇ ਜਿਹੜਾ ਹੈਗਾ ਮੇਨ ਉਹਨਾਂ ਨੇ ਕਿਹਾ ਕਿ ਇੱਥੇ ਗੈਰ ਸਿੱਖਾਂ ਦੀਆਂ ਜਿਹੜੀਆਂ ਵੋਟਾਂ ਬਣੀਆਂ ਹੋਈਆਂ ਨੇ ਕਿ ਉਹਨਾਂ ਦੇ ਨਾਮ ਦੇ ਨਾਲ ਸਿੰਘ ਅਤੇ ਕੌਰ ਵੀ ਜਿਹੜਾ ਹੈ ਨਹੀਂ ਹੈਗਾ।
ਜੀ।
ਦੂਜੇ ਬੰਨੇ ਉਹਨਾਂ ਨੇ ਇੱਕ ਹੋਰ ਓਬਜੈਕਸ਼ਨ ਲਗਾਇਆ ਕਿ ਫੋਟੋਆਂ ਕਿਉਂ ਹਟਾਈਆਂ ਗਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ 'ਚ ਕਲੀਅਰ ਕੱਟ ਹੈ ਕਿ ਸਿਰਫ ਸਹਿਜਧਾਰੀ ਸਿੱਖ ਆਪਾਂ ਕਹਿ ਲਈਏ ਕਿ ਜਾਂ ਕੇਸਾਧਾਰੀ ਸਿੱਖ ਤੇ ਅੰਮ੍ਰਿਤਧਾਰੀ ਸਿੱਖ ਹੀ ਜਿਹੜਾ ਹੈ ਉਹ ਵੋਟ ਪਾ ਸਕਦਾ ਹੈ।
ਹੂੰ
ਜਿਨ੍ਹਾਂ ਨੇ ਕੇਸਾਂ ਦੀ ਆਪਾਂ ਕਹਿ ਲਈਏ ਕਿ ਕੇਸ ਕਤਲ ਕੀਤੇ ਹੋਏ ਨੇ ਉਹ ਉਸ ਦੇ ਵਿੱਚ ਵੋਟ ਨਹੀਂ ਪਾ ਸਕਦੇ। ਤੇ ਜੇ ਇੱਥੇ ਉਸ ਦੇ ਹੋਰ ਅੱਗੇ ਜਾ ਕੇ ਗੈਰ ਸਿੱਖਾਂ ਦੀਆਂ ਜੇ ਬਣੀਆਂ ਹੋਈਆਂ ਨੇ ਤੇ ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਨਿਯਮਾਂ ਨੂੰ ਪੂਰਾ ਫੋਲੋ ਨਹੀਂ ਕੀਤਾ ਗਿਆ, ਫਿਰ ਆਪਣੇ ਆਪ ਦੇ ਵਿੱਚ ਇੱਕ ਓਬਜੈਕਸ਼ਨੇਬਲ ਹੈ।
ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਬੀਬੀਆਂ ਦੀਆਂ ਵੋਟਸ ਹੈਗੀਆਂ ਨੇ, ਉਹ ਪਹਿਲਾਂ ਵੀ ਇਸ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਲਈਏ ਕਿ ਆਇਆ ਸੀ, ਜਾਂ ਹਰਿਆਣਾ ਕਮੇਟੀ ਵਾਲਾ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਤਰੀਕੇ ਦੀਆਂ ਬਣੀਆਂ ਸੀ ਤੇ ਫਿਰ ਉੱਪਰ ਤੱਕ ਗੱਲ ਗਈ ਸੀ ਤੇ ਉਹਨਾਂ ਨੇ ਉਹ ਮਸਲੇ ਨੂੰ ਹੱਲ ਕਰ ਰਿਹਾ ਸੀ। ਪੰਜਾਹ ਲੱਖ ਤੋਂ ਉੱਪਰ ਜਿਹੜੀਆਂ ਵੋਟਸ ਜਿਹੜੀਆਂ ਨੇ ਬਣ ਚੁੱਕੀਆਂ ਨੇ ਆਪਾਂ ਕਹਿ ਲਈਏ, ਤੇ ਆਉਣ ਵਾਲੇ ਹੋ ਸਕਦਾ ਕਿ ਕੁਝ ਮਹੀਨਿਆਂ 'ਚ ਚੋਣਾਂ ਹੋਣ ਵੀ।
ਜੀ।
ਬਾਕੀ ਦੇਖਦੇ ਹਾਂ ਕਿ ਕੀ ਇਸ ਤੇ ਕੋਈ ਲੀਗਲ ਐਕਸ਼ਨ ਜਿਹੜਾ ਹੈ ਸ਼੍ਰੋਮਣੀ ਕਮੇਟੀ ਵੱਲੋਂ ਲਿਆ ਜਾਂਦਾ ਹੈ ਜਾਂ ਨਹੀਂ, ਜਾਂ ਕਿਵੇਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਦੋਂ ਹੁੰਦੀਆਂ ਨੇ, ਕਿਸ ਤਰੀਕੇ ਦੇ ਨਾਲ ਹੁੰਦੀਆਂ ਨੇ, ਕਿਉਂਕਿ ਸਰਕਾਰ ਦੇ ਵੱਲੋਂ ਨਹੀਂ ਕਰਵਾਈਆਂ ਗਈਆਂ ਔਰ ਕਿਤੇ ਨਾ ਕਿਤੇ ਬੜਾ ਦੁਖਦਾਈ ਹੈ।
ਜੀ।
ਤੁਸੀਂ ਦੇਖੋ ਕਿ ਕੋਈ ਸਰਕਾਰ ਚੱਲਦੀ ਹੈਗੀ, ਚਾਹੇ ਵਿਧਾਨ ਸਭਾ ਹੈ, ਕਦੀ ਇਸ ਤਰ੍ਹਾਂ ਦਾ ਹੋਇਆ ਕਿ ਪੱਚੀ ਤੀਹ ਤੁਹਾਡੇ ਜਿਹੜੇ ਐਮ ਐਲ ਏ ਉਹ ਆਪਣੀ ਉਮਰ ਹੀ ਪੂਰੀ ਕਰ ਚੁੱਕੇ ਹੋਣ?
ਹੂੰ
ਉੱਥੇ ਤਾਂ ਹੱਥੋਂ ਹੱਥ ਇਲੈਕਸ਼ਨ ਕਮਿਸ਼ਨ ਆ ਜਾਂਦਾ ਹੈ ਕਿ ਛੇ ਮਹੀਨੇ ਦੇ ਅੰਦਰ ਅੰਦਰ ਤੁਸੀਂ ਜਿਹੜੀ ਚੋਣ ਕਰੋ, ਤੇ ਇੱਥੇ ਤਕਰੀਬਨ ਤੀਹ ਇਕੱਤੀ ਮੈਂਬਰ ਅਕਾਲ ਚਲਾਣਾ ਕਰ ਚੁੱਕੇ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੇ।
ਨਾਲ ਦੀ ਨਾਲ ਕਰਾ ਲਿੱਤੀ ਜਾਂਦੀ। ਹੂੰ ਜੀ ਹੂੰ
ਤੇ ਫਿਰ ਪਹਿਲੀ ਗੱਲ ਇਹ ਸਾਡਾ ਸਿਸਟਮ ਹੈ ਨਹੀਂ, ਜੇ ਸਿਸਟਮ ਥੋਪਿਆ ਹੋਇਆ ਹੈ ਘੱਟੋ ਘੱਟ ਤੁਸੀਂ ਇਹਨੂੰ ਤੇ ਆਪਣੇ ਹਿਸਾਬ ਦੇ ਨਾਲ ਫੋਲੋ ਕਰੋ। ਜੇ ਤੁਹਾਡੀਆਂ ਸਰਕਾਰਾਂ ਨਹੀਂ ਪੰਜ ਸਾਲ ਬਾਅਦ ਚੱਲ ਸਕਦੀਆਂ, ਜਾਂ ਜੇ ਸਰਕਾਰਾਂ ਦੀ ਇਲੈਕਸ਼ਨ ਕਰਾਉਣੀ ਪੈਂਦੀ ਹੈ, ਤੇ ਸਿੱਖ ਜਥੇਬੰਦੀ ਨੇ ਇਹੀ ਮੰਗ ਰਹੀ ਹੈ ਕਿ ਤੁਸੀਂ ਇਹਦੀ ਇਲੈਕਸ਼ਨ ਤੇ ਕਰਾਓ, ਸਮੇਂ ਸਿਰ ਕਰਾਓ, ਤਾਂ ਕਿ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਆਉਣ ਦਾ ਮੌਕਾ ਮਿਲੇ।
ਜੀ
ਇਹ ਨਹੀਂ ਹੈ ਕਿ ਜਿਹੜੇ ਤੁਹਾਡੇ ਅੰਡਰ ਨੇ, ਜਿਹੜੇ ਤੁਹਾਡੇ ਪਸੰਦੀਦਾ ਚਿਹਰੇ ਹੈਗੇ ਨੇ, ਉਹੀ ਦੁਬਾਰਾ ਆਉਣ ਤੇ ਉਹੀ ਜਿਹੜਾ ਹੈ ਕੰਮਕਾਰ ਜਿਹੜਾ ਇਸ ਦੇ ਵਿੱਚ ਸੰਭਾਲਣ।
ਹੂੰ ਬਿਲਕੁਲ ਜੀ। ਪੰਜਾਬ ਤੋਂ ਬਾਹਰ ਨਿਕਲ ਕੇ ਹੁਣ ਗੱਲ ਕਰਾਂਗੇ ਯੂਕੇ ਦੀ। ਯੂਕੇ ਦੀ ਸੰਸਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਸਿੱਖ ਚਿਹਰੇ ਮੌਜੂਦ ਨੇ, ਉਹਨਾਂ ਵਿੱਚੋਂ ਇੱਕ ਯੂਕੇ ਦੇ ਵਿੱਚ ਪਹਿਲੇ ਦਸਤਾਰਧਾਰੀ ਮੈਂਬਰ ਪਾਰਲੀਮੈਂਟ ਜੋ ਬਣੇ ਸੀ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੌਜੂਦਾ ਸਮੇਂ ਦੇ ਵਿੱਚ ਉਹਨਾਂ ਨੇ ਆਪਣੀ ਸੰਸਦ ਦੇ ਵਿੱਚ ਇੱਕ ਮੁੱਦਾ ਚੁੱਕਿਆ ਮੁੱਦਾ ਚੁੱਕਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਘੱਲੂਘਾਰਾ ਵਾਪਰਿਆ ਸੀ ਉਸ ਦੀ ਅਜਿਹੀ ਜਾਂਚ ਕਰਾਈ ਜਾਏ ਕਿ ਸਾਲ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਜੋ ਪਰਚੇ ਬਾਹਰ ਆਏ ਸੀ ਯੂਕੇ ਤੋਂ ਹੀ, ਕਿ ਹੋ ਸਕਦਾ ਹੈ ਸ਼ਮੂਲੀਅਤ ਇਥੋਂ ਦੀ ਸਰਕਾਰ ਦੀ ਉਸ ਉਹਨਾਂ ਵੇਲਿਆਂ ਦੇ ਵਿੱਚ ਭਾਰਤ ਦੀ ਉੱਨੀ ਸੌ ਚੁਰਾਸੀ ਵਾਲੀ ਸਰਕਾਰ ਨੂੰ ਕਿਸੇ ਤਰੀਕੇ ਦੀ ਮਦਦ ਸਲਾਹ ਮਸ਼ਵਰੇ ਵਜੋਂ ਜ਼ਰੂਰ ਹੋਵੇ। ਇਨਕੁਆਰੀ ਦੀ ਗੱਲ ਇੱਥੇ ਤਨਮਨਜੀਤ ਸਿੰਘ ਢੇਸੀ ਨੇ ਕੀਤੀ ਹੈ। ਇਸ ਦੇ ਪਿੱਛੇ ਅਸੀਂ ਗੱਲ ਕਰੀ, ਜਦ ਉਹ ਵਿਰੋਧੀ ਧਿਰ ਦੇ ਵਿੱਚ ਸੀ ਤਦ ਵੀ ਉਸ ਗੱਲ ਦੀ ਪੁਰਜ਼ੋਰ ਤਰੀਕੇ ਨਾਲ ਗੱਲ ਕਰਦੇ ਸੀ, ਤੇ ਅੱਜ ਸੱਤਾ ਧਿਰ 'ਚ ਬੈਠ ਕੇ ਵੀ ਆਪਣੀ ਸਰਕਾਰ ਨੂੰ ਸਵਾਲ ਕਰ ਰਹੇ ਨੇ।
ਬਿਲਕੁਲ। ਯੂਕੇ ਦਾ ਨਾ ਇੱਕ ਸਿਸਟਮ ਹੈਗਾ ਕਿ ਬਹੁਤ ਸਾਰੇ ਜਿਹੜੇ ਆਪਾਂ ਕਹਿ ਲਈਏ ਕਿ ਜਿਹੜੇ ਕਲਾਸੀਫਾਈਡ ਡਾਕੂਮੈਂਟ ਨਹੀਂ ਹੁੰਦੇ, ਜਿਹੜੇ ਕਿ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਤਕਰੀਬਨ ਤੀਹ ਕੁ ਸਾਲਾਂ ਬਾਅਦ ਜਿਹੜਾ ਹੈ ਨਸ਼ਰ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਫਾਈਲਾਂ ਹੁੰਦੀਆਂ ਨੇ। ਤੇ ਜਿੱਦਾਂ ਤੁਸੀਂ ਕਿਹਾ ਕਿ ਦੋ ਹਜ਼ਾਰ ਚੌਦਾਂ ਤੇਰਾਂ ਚੌਦਾਂ ਦੇ ਵਿੱਚ ਤੇ ਉੱਨੀ ਸੌ ਚੁਰਾਸੀ ਨੂੰ ਜਿਹੜਾ ਹੁੰਦਾ ਹੈਗਾ ਘੱਲੂਘਾਰਾ ਹੁੰਦਾ ਹੈ, ਭਾਰਤੀ ਹਕੂਮਤ, ਭਾਰਤੀ ਜਿਹੜੀ ਆਰਮੀ ਹੈਗੀ ਹੈ ਉਹ ਦਰਬਾਰ ਸਾਹਿਬ ਤੇ ਹਮਲਾ ਕਰਦੀ ਹੈਗੀ ਹੈ। ਹੁਣ ਉਦੋਂ ਇਹਨਾਂ ਨੂੰ ਇੰਨਾ ਕੁ ਤੇ ਪਤਾ ਲੱਗ ਗਿਆ ਕਿ ਜਦੋਂ ਫਾਈਲਾਂ ਖੁੱਲੀਆਂ ਕਿ ਕਿਤੇ ਨਾ ਕਿਤੇ ਸ਼ਮੂਲੀਅਤ ਸੇ ਸੀ, ਕਿਉਂਕਿ ਇਹ ਮਸਲਾ ਇੱਧਰ ਆਇਆ ਸੀ, ਤੇ ਉਹ ਸਲਾਹ ਕਿੰਨੇ ਦਿੱਤੀ ਗਈ? ਕੀ ਉਹ ਸਲਾਹ ਸਿਰਫ ਲਫ਼ਜ਼ਾਂ ਦੀ ਸਲਾਹ ਸੀ ਕਿ ਤੁਸੀਂ ਇਹ ਕੰਮ ਕਰੋ ਜਾਂ ਨਾ ਕਰੋ, ਜਾਂ ਕਿਤੇ ਨਾ ਕਿਤੇ ਉਹ ਫੌਜੀ ਕਾਰਵਾਈ ਦੇ ਵਿੱਚ ਕੋਈ ਸਲਾਹ ਸੀ ਜਾਂ ਕੋਈ ਹੋਰ ਪਲਾਨ ਜਿਹੜਾ ਦਿੱਤਾ ਜਾਣਾ ਸੀ। ਇਹ ਜਿਹੜਾ ਹੈ ਕਿਤੇ ਨਾ ਕਿਤੇ ਜਿਵੇਂ ਸਰਦਾਰ ਤਰਨਜੀਤ ਸਿੰਘ ਢੇਸੀ ਹੋਣਾ ਨੇ ਕਿਹਾ ਕਿ ਅੰਡਰ ਦਾ ਕਾਰਪੇਟ ਇਹ ਚੀਜ਼ਾਂ ਹੈਗੀਆਂ ਨੇ, ਕਿਤੇ ਨਾ ਕਿਤੇ ਇਹਨਾਂ ਨੂੰ ਬਾਹਰ ਇੱਥੇ ਇੰਡੀਪੈਂਡੈਂਟ ਇਨਕੁਆਇਰੀ ਦੀ ਲੋੜ ਹੈਗੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਕਿੰਨੀ ਕੁ ਸ਼ਮੂਲੀਅਤ ਇੱਥੋਂ ਦੀ ਉਸ ਟਾਈਮ ਦੀ ਜਿਹੜੀ ਮਾਰਗਰੇਟ ਥੈਚਰ ਹੋਣਾ ਦੀ ਜਿਹੜੀ ਸਰਕਾਰ ਸੀ ਉਹ ਸੀ, ਕਿਉਂਕਿ ਬਕਾਇਦਾ ਉਹ ਇੰਦਰਾ ਗਾਂਧੀ ਦੇ ਨਾਲ ਉਹਨਾਂ ਦੇ ਜਿਹੜੇ ਸੰਬੰਧ ਨੇ ਕਾਫੀ ਚੰਗੇ ਦੱਸੇ ਜਾਂਦੇ ਨੇ ਉਸ ਸਮਿਆਂ ਦੇ ਵਿੱਚ। ਤੇ ਇਸ ਦੀ ਇਹਨਾਂ ਨੇ ਜਿਹੜੀ ਹੈ ਮੰਗ ਦੁਬਾਰਾ ਇੱਕ ਵਾਰੀ ਕੀਤੀ ਹੈ ਔਰ ਆਪਣੀ ਹੀ ਸਰਕਾਰ ਤੋਂ ਕੀਤੀ ਹੈਗੀ ਹੈ। ਹੁਣ ਸਰਕਾਰ ਕੀ ਇਸ ਤਰ੍ਹਾਂ ਦੀ ਇੰਡੀਪੈਂਡੈਂਟ ਇਨਕੁਆਇਰੀ ਕਰਨ ਦੇ ਵਿੱਚ ਕਿੰਨੀ ਆਪਾਂ ਕਹਿ ਸਕਦੇ ਹਾਂ ਹੋਏਗੀ, ਜਾਂ ਭਾਰਤ ਵਾਲੇ ਬੰਨਿਓ ਕਿੱਦਾਂ ਦਾ ਕੋਈ ਪ੍ਰੈਸ਼ਰ ਹੋਏਗਾ ਜਾਂ ਨਹੀਂ ਹੋਏਗਾ, ਜਾਂ ਉਹਨਾਂ ਨੂੰ ਇਹ ਚੀਜ਼ਾਂ ਦਾ ਕੋਈ ਬਹੁਤਾ ਜ਼ਿਆਦਾ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਦੋਂ ਕੀ ਹੋਇਆ, ਜਾਂ ਕਿਉਂਕਿ ਉਹਨਾਂ ਵੱਲੋਂ ਤਾਂ ਇਸ ਤਰ੍ਹਾਂ ਦੀ ਕੋਈ ਜਾਂਚ, ਇਸ ਤਰ੍ਹਾਂ ਦਾ ਕੋਈ ਵਾਈਟ ਪੇਪਰ ਕਦੀ ਇਹ ਚੀਜ਼ਾਂ ਸਾਹਮਣੇ ਨਹੀਂ ਆਈਆਂ। ਪਰ ਇੱਧਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਨੇ ਇਹ ਹੁੰਦਾ ਹੈ ਕਿ ਤੀਹ ਸਾਲਾਂ ਬਾਅਦ ਜਿਹੜਾ ਹੈ ਡਾਕੂਮੈਂਟ ਜਿਹੜੇ ਨੇ ਉਹ ਖੁੱਲ੍ਹਦੇ ਹੈਗੇ ਨੇ, ਤੇ ਉਦੋਂ ਹੀ ਇਹ ਮੁੱਦਾ ਬੜਾ ਉੱਭਰਿਆ ਸੀ ਔਰ ਉਦੋਂ ਤੋਂ ਹੀ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਸੀ। ਹੁਣ ਇਹ ਹੈ ਕਿ ਲੰਮੇ ਸਮੇਂ ਤੋਂ ਜਿਹੜੀ ਹੈ ਸਰਕਾਰ ਹੀ ਉਹਨਾਂ ਦੀ ਸੀ ਤੇ ਉਹਨਾਂ ਦੇ ਆਪਣੀ ਸਰਕਾਰ ਦੀ ਇਨਕੁਆਇਰੀ ਕਿਉਂ ਕਰਾਉਣੀ ਹੈ। ਹੁਣ ਸਰਕਾਰ ਬਦਲੀ ਹੈਗੀ ਹੈ, ਲੇਬਰ ਦੀ ਗੌਰਮੈਂਟ ਹੈ, ਦੇਖਦੇ ਹਾਂ ਕਿ ਕੀ ਉਸ ਨੂੰ ਅੱਗੇ ਗੋ ਅਹੈਡ ਦਿੰਦੇ ਹੈਗੇ ਆ ਜਾਂ ਕੀ ਜਾਂਚ ਹੁੰਦੀ ਹੈ, ਫਿਰ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈਗਾ।
ਬਿਲਕੁਲ ਜੀ। ਤੇ ਅੱਗੇ ਗੱਲ ਕਰਾਂਗੇ ਜੀ, ਸੀਨੀਅਰ ਵਕੀਲ ਮਨਜੀਤ ਸਿੰਘ ਖਹਿਰਾ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਸ਼੍ਰੀ Akal Takht Sahib ਨੂੰ। ਸਮੇਂ-ਸਮੇਂ ਤੇ ਪੰਜਾਬ ਅਤੇ ਪੰਥਕ ਮੁੱਦਿਆਂ ਦੇ ਉੱਤੇ ਨਿਰੰਤਰ ਆਪਣੇ ਵਿਚਾਰ ਇਹ ਰੱਖਦੇ ਰਹਿੰਦੇ ਨੇ। ਇਸ ਚਿੱਠੀ ਦੇ ਵਿੱਚ ਕਿਸ ਚੀਜ਼ ਦਾ ਜ਼ਿਕਰ ਵਧੇਰੇ ਤੌਰ ਦੇ ਉੱਤੇ ਉਹਨਾਂ ਵੱਲੋਂ ਕੀਤਾ ਗਿਆ, ਇਸ ਦੀ ਗੱਲ ਸੰਗਤ ਦੇ ਨਾਲ ਜੇਕਰ ਅਸੀਂ ਕਰੀਏ?
ਬਿਲਕੁਲ, ਤੁਹਾਨੂੰ ਯਾਦ ਹੋਵੇਗਾ ਕਿ ਸਮੇਂ-ਸਮੇਂ ਤੇ Akali Dal ਬਾਦਲ ਦਾ ਜਿਹੜਾ ਧੜਾ ਹੈਗਾ ਹੈ ਉਹ ਬਾਰ-ਬਾਰ ਇਲੈਕਸ਼ਨ ਕਮਿਸ਼ਨ ਦਾ ਕਿ ਸਾਡੀ ਜਿਹੜੀ ਰਜਿਸਟ੍ਰੇਸ਼ਨ ਰੱਦ ਹੋ ਜਾਏਗੀ, ਇਹ ਵਾਲੇ ਜਿਹੜੇ ਮੁੱਦੇ ਜਾਂ ਇਹ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਇਸ ਨੂੰ ਵਰਤ ਕੇ ਇਹ ਬਾਰ-ਬਾਰ ਕਹਿੰਦਾ ਰਿਹਾ ਹੈ। ਔਰ ਉਹ ਵੀ ਸਮੇਂ-ਸਮੇਂ ਤੇ Akal Takht Sahib ਦੇ ਜਿਹੜੇ ਮੌਜੂਦਾ ਜਥੇਦਾਰ ਨੇ ਜਥੇਦਾਰ ਰਘਬੀਰ ਸਿੰਘ ਜੀ, ਉਹ ਵੀ ਬਕਾਇਦਾ ਜਿਹੜਾ ਹੈ ਇਸ ਚੀਜ਼ ਦੇ ਉੱਤੇ ਜਿਹੜਾ ਹੈ ਬਾਕੀ ਬੰਦਿਆਂ ਵੀ ਜਿਹੜੀ ਸਲਾਹ ਮਸ਼ਵਰਾ ਲੈਂਦੇ ਰਹਿੰਦੇ ਨੇ, ਚਾਹੇ ਇਹਨਾਂ ਦੇ ਕੋਲੋਂ ਹੋਵੇ ਜਾਂ ਜਿਹੜੇ ਐਡਵੋਕੇਟ ਫੁਲਕਾ ਹੈਗੇ ਨੇ ਹਰਬਿੰਦਰ ਸਿੰਘ ਉਹਨਾਂ ਦੇ ਕੋਲੋਂ ਹੋਵੇ। ਤੇ ਹੁਣ ਬਕਾਇਦਾ ਇਹਨਾਂ ਨੇ ਦੋ ਸਫ਼ੇ ਦੀ ਜਿਹੜੀ ਚਿੱਠੀ ਹੈ ਉਹ ਸ੍ਰੀ Akal Takht Sahib ਨੂੰ ਲਿਖੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੇਸ਼ ਦਾ ਜਿਹੜਾ ਸੰਵਿਧਾਨ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ ਔਰ Akali Dal ਦੀ ਜਿਹੜੀ ਪੁਨਰ ਸਰਜੀਤੀ ਹੈ ਉਸ ਦੇ ਵਿੱਚ ਅਕਾਲ ਤਖਤ ਕੋਈ ਅੜਚਨ ਨਹੀਂ ਹੈ। ਉਹਨਾਂ ਨੇ ਬਕਾਇਦਾ ਦੋ ਚਾਰ ਹਵਾਲੇ ਦਿੱਤੇ ਨੇ, ਜਿਸ ਦੇ ਵਿੱਚ ਇੱਕ ਉੱਨੀ ਸੌ ਬਵੰਜਾ ਦੇ ਵਿੱਚ ਹੁਕਮ ਸਿੰਘ ਦਾ ਪੰਥਕ ਟਿਕਟ ਮਿਸਲ ਮਿਲਣ ਵਾਲਾ ਮਸਲਾ ਸੀ ਔਰ ਪਹਿਲਾਂ ਹਾਈ ਕੋਰਟ ਦੇ ਵਿੱਚ ਗਿਆ ਔਰ ਫਿਰ ਸੁਪਰੀਮ ਕੋਰਟ ਦੇ ਵਿੱਚ ਗਿਆ ਔਰ ਬਕਾਇਦਾ ਉਹ ਖਾਰਜ ਹੋ ਗਿਆ ਸੀ।
ਜੀ
ਇਸ ਦੇ ਨਾਲ ਨਾਲ ਕਰਨਾਟਕਾ ਦੇ ਮੁੱਖ ਮੰਤਰੀ ਦਾ ਵੀ ਕੁਛ ਇਸੇ ਤਰੀਕੇ ਦਾ ਜਿਹੜਾ ਕੇਸ ਹੈਗਾ ਸੀ ਤੇ ਉਹ ਵੀ ਜਿਹੜਾ ਹੈ ਖਾਰਜ ਹੋ ਗਿਆ ਸੀ। ਕਿਤੇ ਨਾ ਕਿਤੇ ਉਹ ਕਹਿੰਦੇ ਕਿ ਜੋ ਗੱਲਾਂ ਜਿਹੜੀਆਂ ਕਲੀਅਰ ਨੇ ਕਿ ਜਿਹੜਾ ਧਾਰਮਿਕ ਮੁਖੀ ਹੈਗਾ, ਚਾਹੇ ਕਿਸੇ ਵੀ ਸੰਸਥਾ ਦਾ ਹੋਵੇ, ਚਾਹੇ ਉਹ ਪੋਪ ਹੋਵੇ, ਪਾਦਰੀ ਹੋਵੇ, ਗ੍ਰੰਥੀ ਹੋਵੇ, ਜਥੇਦਾਰ ਹੋਵੇ, ਕਿਸੇ ਮਠ ਦਾ ਜਾਂ ਮੰਦਰ ਦਾ ਪੁਜਾਰੀ ਹੋਵੇ, ਕਿ ਉਸ ਨੂੰ ਵੋਟ ਜਾਂ ਚੋਣ ਲੜਨ ਦਾ ਹੱਕ ਵੀ ਹੈਗਾ ਏ ਤੇ ਚੋਣਾਂ ਦੇ ਵਿੱਚ ਖੜਨ ਦਾ ਵੀ ਹੱਕ ਹੈ, ਪ੍ਰਚਾਰ ਕਰਨ ਦਾ ਵੀ ਹੱਕ ਹੈ। ਕਿ ਮਤਲਬ ਸਿਆਸਤ ਇਸ ਤਰੀਕੇ ਦੀ ਜਿਹੜੀ ਹੈ ਤੁਹਾਡੇ ਤੇ ਕੋਈ ਇਸ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਕੋਈ ਇਸ ਤਰ੍ਹਾਂ ਦੀ ਪਾਬੰਦੀ ਜਿਹੜੀ ਨਹੀਂ ਲਾਉਂਦੀ ਹੈਗੀ, ਇਲੈਕਸ਼ਨ ਕਮਿਸ਼ਨ ਨਹੀਂ ਲਾਉਂਦਾ ਹੈਗਾ। ਕਿਉਂਕਿ Akali Dal ਦੇ ਵੱਲੋਂ ਬਾਰ-ਬਾਰ ਇਹੀ ਬੇਨਤੀ ਕੀਤੀ ਜਾਂਦੀ ਜਾਂ ਇਹੀ ਆਪਾਂ ਕਹਿ ਲਈਏ ਕਿ ਵਿਚਾਰ ਜਿਹੜੇ ਦਿੱਤੇ ਜਾਂਦੇ ਆ ਕਿ ਸਾਡੀ ਮੈਂਬਰਸ਼ਿਪ ਰੱਦ ਹੋ ਜਾਏਗੀ, ਸਾਡਾ ਚੋਣ ਨਿਸ਼ਾਨ ਰੱਦ ਹੋ ਜਾਏਗਾ, ਤੇ ਉਸ ਨੂੰ ਲੈ ਕੇ ਹੀ ਜਿਹੜਾ ਹੈ ਇਹ ਵੀ ਸਮੇਂ-ਸਮੇਂ ਤੇ, ਕਿਉਂਕਿ ਇਹ ਵੀ Akali Dal ਦੇ ਵਿੱਚ ਰਹੇ ਹੈਗੇ ਨੇ, ਲੰਮਾ ਸਮਾਂ ਇਹ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਦੇ ਨਾਲ ਜੇ ਆਪਾਂ ਕਹੀਏ ਕਿ ਬਕਾਇਦਾ ਇਹ ਐਜ਼ ਏ ਸਿਗਨੇਟਰੀ ਅਥਾਰਟੀ ਵੀ ਇਹ ਰਹੇ ਹੈਗੇ ਨੇ, ਤੇ ਜਿੰਨੀ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੋਏਗੀ। ਹੁਣ ਚਾਹੀਦਾ ਹੈ ਕਿ ਖੁੱਲੇ ਮੰਚ ਦੇ ਉੱਤੇ ਮੇਰੇ ਖਿਆਲ ਨਾਲ ਤੇ ਡਿਬੇਟ ਜਿਹੜੀ ਕਰਵਾ ਦੇਣੀ ਚਾਹੀਦੀ ਹੈ, Akali Dal ਵਾਲੇ ਆਪਣੇ ਜਿਹੜੇ ਵਕੀਲ ਲੈ ਆਉਣ ਤੇ ਇੱਧਰਲੇ ਬੰਨੇ ਵਾਲੇ ਵੀ ਵਕੀਲ ਹੋ ਜਾਣ, ਤਾਂ ਕਿ ਇੱਕ ਵਾਰੀ ਮਸਲਾ ਜਿਹੜਾ ਕਲੀਅਰ ਹੋ ਜਾਵੇ।
ਜੀ
ਤੇ ਦੂਜੇ ਐਂਗਲ ਤੋਂ ਜੇ ਦੇਖਣਾ ਹੋਵੇ, ਜੇ ਆਪਾਂ ਕਹਿ ਲਈਏ ਕਿ Akal Takht Sahib ਨੂੰ ਸਮਰਪਿਤ ਆ, ਫਿਰ ਉਹ ਕਿਸੇ ਕੰਡੀਸ਼ਨ ਦੇ ਨਾਲ ਨਹੀਂ ਹੁੰਦਾ ਸਮਰਪਣ।
ਬਿਲਕੁਲ ਜੀ। ਹੂੰ
ਮਤਲਬ ਜੇ ਆਪਾਂ ਕਹਿ ਦਿੰਦੇ ਆ ਨਾ ਕਿ ਕਿ ਅਸੀਂ ਸਮਰਪਿਤ ਤਾਂ ਹੈਗੇ ਆ ਪਰ ਕੰਡੀਸ਼ਨ ਆ, ਇਸ ਤਰ੍ਹਾਂ ਦਾ ਨਹੀਂ ਹੁੰਦਾ।
ਜੀ
ਜੇ ਅਸੀਂ ਸਾਡਾ ਗੁਰੂ ਨੂੰ ਸਮਰਪਣ ਹੈ ਤੇ ਉਹ ਤਾਂ ਫਿਰ ਅਨਕੰਡੀਸ਼ਨਲ ਹੁੰਦਾ ਹੈ।
ਬਿਲਕੁਲ
ਉਹਦੇ ਵਿੱਚ ਚੋਣ ਕਮਿਸ਼ਨ, ਉਹਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਹਦਾਇਤਾਂ ਕਿਤੇ ਨਾ ਕਿਤੇ ਉਹ ਕੰਮ ਨਹੀਂ ਕਰਦੀਆਂ। ਉਹ ਤੇ ਫਿਰ ਜੇ ਪੂਰਨ ਸਮਰਪਣ ਹੋਵੇ ਤੇ ਜੇ ਕੌਮ ਤੁਹਾਡੇ ਨਾਲ ਹੋਵੇ, ਫਿਰ ਉੱਥੇ ਟਿਕਟਾਂ ਮਿਲਣ ਨਾ ਮਿਲਣ ਉਹ ਇੰਨਾ ਜ਼ਿਆਦਾ ਮਾਇਨੇ ਨਹੀਂ ਰੱਖਦਾ, ਉਹ ਕੌਮ ਫਿਰ ਆਪਣੇ ਆਪ ਹੀ ਦੇਖ ਲਵੇਗੀ।
ਠੀਕ
ਦੂਜਾ ਜਿਹੜਾ ਹੈਗਾ ਕਿ ਹਰਿਆਣਾ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ। ਹੁਣ Akali Dal ਉੱਥੇ ਜਿਹੜਾ ਹੈਗਾ ਕੋਰਟ ਦੇ ਵਿੱਚ ਜਾ ਕੇ ਕਹਿੰਦਾ ਹੈਗਾ ਕਿ ਤੁਸੀਂ ਧਾਰਮਿਕ ਜਿਹੜੀ ਜਥੇਬੰਦੀ ਜਾਂ ਜਿਹੜੀ ਸਿਆਸੀ ਪਾਰਟੀ ਹੈ ਉਸ ਨੂੰ ਤੁਸੀਂ ਚੋਣ ਲੜਨ ਦਾ ਅਧਿਕਾਰ ਨਹੀਂ ਦਿੰਦੇ।
ਹੂੰ
ਉੱਥੇ ਉਹ ਕਹਿੰਦੇ ਕਿ ਤੁਸੀਂ ਗਲਤ ਕਰ ਰਹੇ ਹੋ, ਇੱਥੇ ਉਹੀ ਆਪ ਕਰਨ ਦੀ ਗੱਲ ਕਰ ਰਹੇ ਆ।
ਜੀ ਹੂੰ
ਮਤਲਬ ਆਪਣੇ ਆਪ ਦੇ ਵਿੱਚ ਸੈਲਫ ਕੰਟਰਾਡਿਕਟਰੀ ਜਿਹੜਾ ਉਹ ਹੋ ਜਾਂਦਾ ਹੈ।
ਜੀ। ਤੇ ਉਮੀਦ ਕਰਦੇ ਹਾਂ ਜੋ ਸਿੰਘ ਬਣਦੀ ਜ਼ਿੰਮੇਵਾਰੀ ਨਿਭਾ ਕੇ ਅਜਿਹੀਆਂ ਬੇਨਤੀਆਂ ਸ਼੍ਰੀ Akal Takht Sahib ਤੱਕ ਪਹੁੰਚਾ ਰਹੇ ਨੇ, ਉਹਨਾਂ ਦੀ ਸੋਚ ਨੂੰ ਵੀ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ। ਜੋ ਵੀ ਹੀਲੇ ਵਸੀਲੇ ਨੇ, ਭਾਵੇਂ ਸਿਆਸੀ ਪਾਰਟੀਆਂ ਕਰਨ, ਭਾਵੇਂ ਜਾਗਰੂਕ ਕੋਈ ਜਰਨਲਿਸਟ ਆ ਕੇ ਆਪਣਾ ਪੱਖ ਸਾਹਮਣੇ ਰੱਖੇ, ਸਮਾਜ ਦੇ ਵਿੱਚ ਆਪਣੀ ਬਣਦੀ ਇਸ ਭੂਮਿਕਾ ਨੂੰ ਨਿਭਾਵੇ, ਧਾਰਮਿਕ ਤੌਰ ਦੇ ਉੱਤੇ ਆਪਣੀ ਇਸ ਸੇਵਾ ਨੂੰ ਨਿਭਾਏ, ਉਹਨਾਂ ਨੂੰ ਵੀ ਅਸੀਂ ਵੇਖੀਏ ਵਾਚੀਏ ਜ਼ਰੂਰ। ਧੰਨਵਾਦ ਕਰਨਾ ਚਾਹਾਂਗੇ ਸਰਦਾਰ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਆਪਣਾ ਸਮਾਂ ਦਿੱਤਾ ਤੇ ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਸੰਗਤ ਦੇ ਨਾਲ ਗੱਲਬਾਤ ਕੀਤੀ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਬਸ ਇੰਨਾ ਹੀ ਜੀ। ਫਤਿਹ ਦੀ ਸਾਂਝ ਪਾਵਾਂਗੇ, ਅਗਲੇ ਹਫਤੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।